ਵੀਰੋ, ਸਤਿ ਸ੍ਰੀ ਅਕਾਲ। ਭਾਈ Amritpal Singh ਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ ਆ ਚੁੱਕੀ ਹੈ। ਜਿਵੇਂ ਕਿ ਮੈਂ ਤੁਹਾਨੂੰ ਡੇਲੀ ਕਹਿੰਦਾ ਸੀ ਤੇ ਤੁਸੀਂ ਮੈਨੂੰ ਵਿੱਚੋਂ ਮੇਰੇ ਮਤਲਬ ਭਾਈ ਜਿਹੜੇ ਕਿ ਹੈਗੇ ਨੇ ਭਰਾ ਸਾਡੇ, ਉਹ ਮੈਨੂੰ ਕੁਝ ਕਮੈਂਟ ਕਰਦੇ ਸੀ ਵੀ ਭਾਈ Amritpal Singh ਦੀ ਰਿਹਾਈ ਕਿਵੇਂ ਹੋ ਸਕਦੀ ਹੈ। ਤਾਂ ਮੈਂ ਤੁਹਾਨੂੰ ਇਹਦੀ ਖੁਸ਼ਖਬਰੀ ਤੁਹਾਡੇ ਸਾਹਮਣੇ ਧਰਨੀ ਹੈ। ਤਾਂ ਉਸ ਤੋਂ ਪਹਿਲਾਂ ਕਿ ਜਿਹੜੀ ਪੰਜਾਬ ਦੇ ਵਿੱਚ ਬਹੁਤ ਹੀ ਮੰਦਭਾਗੀ ਜਿਹੜੀ ਕਿ ਘਟਨਾ ਹੋਈ ਹੈ, ਉਹ ਮੈਂ ਤੁਹਾਨੂੰ ਦਿਖਾ ਦਿਆਂ। ਗੁਰੂ ਗੋਬਿੰਦ ਸਿੰਘ ਨੂੰ ਲੈ ਕੇ ਜਿਹੜਾ ਕਿ ਇੱਕ ਸ਼ਖਸ ਬੜੀ ਹੀ ਮੰਦਭਾਗੀ ਜਿਹੜੀ ਸ਼ਬਦਾਵਲੀ ਯਾਨੀ ਕਿ ਗਾਲਾਂ ਕੱਢ ਰਿਹਾ ਸੀ, ਪੰਜਾਬੀ ਦੇ ਵਿੱਚ ਕਹੀਏ ਤਾਂ। ਤਾਂ ਮੈਂ ਤੁਹਾਨੂੰ ਪਹਿਲਾਂ ਦਿਖਾਉਣਾ ਚਾਹੂੰਗਾ, ਤਾਂ ਉਸ ਤੋਂ ਬਾਅਦ ਭਾਈ Amritpal Singh ਦੇ ਵੀ ਸਬੂਤ ਤੁਹਾਡੇ ਸਾਹਮਣੇ ਰੱਖਣੇ ਨੇ। ਆ ਪਹਿਲਾਂ ਸੁਣੋ ਇਹ ਬੰਦਾ ਕਹਿ ਕੀ ਰਿਹਾ ਤੇ ਇਹਦੇ ਬਾਰੇ ਨਿਹੰਗ ਸਿੰਘਾਂ ਨੇ ਇਹਦੀ ਕਿਵੇਂ ਸਰਵਿਸ ਕੀਤੀ ਆ।
ਗੁਰੂ ਗੋਬਿੰਦ ਸਿੰਘ ਨੂੰ ਮਾੜਾ ਬੋਲਦਾ ਸੀਗਾ ਇੱਕ ਸ਼ਖਸ।
ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ ਦੀ ਮੈਂ।
ਜੇ ਅਸਲ ਤੇ ਪੁੱਛੋ, ਉਹਦੀ ਜ਼ਬਾਨ ਵੱਢ ਦੇਣੀ ਚਾਹੀਦੀ ਹੈ ਉਸ ਬੰਦੇ ਦੀ।
ਮਾਵਾਂ ਭੈਣਾਂ ਦੀਆਂ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਗਾਲਾਂ ਕੱਢੋ ਵੀ ਪੰਜਾਬ ਦੇ ਵਿੱਚ ਰਹਿ ਗਏ। ਚਲੋ ਇਹ ਨਿਹੰਗ ਸਿੰਘ ਥੋੜਾ ਸ਼ਰੀਫ ਸੀ, ਉਹਨੇ ਇਹਦੇ ਗਲ ਨਹੀਂ ਵੱਢਿਆ। ਅੱਜ ਜਿਹੜੇ ਪੀਰ ਨੇ, ਇੱਕ ਪੀਰ, ਇੱਕ ਸਾਧ, ਇੱਕ ਫਕੀਰ, ਤੁਸੀਂ
ਇਹ ਤਾਂ ਤੁਸੀਂ ਸੁਣ ਲਈ, ਗੁਰੂ ਗੋਬਿੰਦ ਸਿੰਘ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਿਹਾ, ਮਾਤਾ ਜੀ ਨੂੰ ਵੀ ਕੱਢ ਰਿਹਾ। ਪੰਜਾਬੀਓ, ਗਰਕ ਹੁੰਦਾ ਜਾ ਰਿਹਾ ਪੰਜਾਬ। ਤੇ ਫਿਰ ਤੁਸੀਂ ਕਹਿ ਦਿੰਦੇ ਆ ਮੈਨੂੰ ਮੇਰੇ ਭਰਾ ਜਿਹੜੇ ਕੁਝ ਵਿੱਚੋਂ ਕਮੈਂਟ ਕਰਦੇ, ਮੈਂ ਪਤਾ ਨਹੀਂ ਝੂਠ ਮਾਰਦਾ। ਨਹੀਂ, ਸਾਡਾ ਪੰਜਾਬ ਦੇ ਲਈ, ਸਾਡਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਹੋਵੇ, ਕੌਮ ਦੀ ਗੱਲ ਕਰਦੇ ਹੋਈਏ ਤੇ ਝੂਠ ਮਾਰ ਦਈਏ, ਇਹ ਨਹੀਂ ਹੋ ਸਕਦਾ ਭਰਾਵੋ। ਪਰ ਠੀਕ ਹੈ, ਕਈ ਕੈਟਾਗਰੀ ਦੇ ਲੋਕ ਹੁੰਦੇ ਨੇ ਜਿਹੜੇ ਯਾਰ ਆਪਣੀ ਸੋਚ ਰੱਖਦੇ ਨੇ, ਨੈਗੇਟਿਵ ਸੋਚ ਹੁੰਦੀ ਹੈ, ਪਰ ਆਪਣੀ ਨਹੀਂ ਹੈਗੀ, ਕਿਉਂਕਿ ਕੌਮ ਦੇ ਪ੍ਰਤੀ ਕੋਈ ਵੀ ਬੰਦਾ ਫਰਾਡ ਕਰੂਗਾ ਤਾਂ ਉਹਨੂੰ ਪਰਮਾਤਮਾ ਦੇਖਦਾ ਹੈ। ਤਾਂ ਮੈਂ ਤੁਹਾਨੂੰ ਹੁਣ ਜਿਹੜੀ ਅੰਮ੍ਰਿਤਪਾਲ ਦੀ ਸੱਚਾਈ ਹੈ ਰਿਹਾਈ ਦੀ, ਉਹ ਤੁਹਾਡੇ ਸਾਹਮਣੇ ਧਰੂੰਗਾ ਤੇ ਤੁਹਾਡੀਆਂ ਅੱਖਾਂ ਦੇ ਨਾਲ ਤੇ ਕੰਨਾਂ ਨਾਲ ਤੁਸੀਂ ਆਪ ਸੁਣੋ ਇਹ ਸ਼ਖਸ ਦੀ ਗੱਲ ਤੇ ਹੈ ਕੀ ਹੈ।
ਤੱਕ ਦੀ ਗੱਲ ਹੈ, ਅੰਮ੍ਰਿਤਪਾਲ ਤੋਂ ਕੋਈ ਕਿਸੇ ਨੂੰ ਖਤਰਾ ਨਹੀਂ। ਉਹਦੇ ਤੇ ਇਲਜ਼ਾਮ ਲਾਏ ਗਏ ਕਿ ਅੰਮ੍ਰਿਤਪਾਲ ਨੂੰ ਤੇ ਉਹਦੇ ਸਾਥੀਆਂ ਨੂੰ NSA ਲਾ ਕੇ ਗੈਰ ਕਾਨੂੰਨੀ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿੱਤਾ ਹੈ। ਮੈਨੂੰ ਜਵਾਬ ਦੇ ਦੇ ਭਗਵੰਤ ਮਾਨ ਸਰਕਾਰ, ਉਹਦੇ ਕੋਲ ਬੰਬ ਫੜਿਆ, ਉਹਦੇ ਕੋਲ ਫੜੀ ਹੈ, ਉਹਦੇ ਕੋਲ ਪਰਮਾਣੂ ਫੜਿਆ, ਉਹਦੇ ਕੋਲ ਸੈਟਲਾਈਟ ਫੜਿਆ, ਉਹਦੇ ਕੋਲ ਫੜਿਆ ਕੀ ਹੈ?
ਮੈਨੂੰ ਐ ਮਹਿਸੂਸ ਹੋ ਰਿਹਾ ਹੈ ਕਿ ਹੁਣ ਭਗਵੰਤ ਮਾਨ ਦੀ ਕੁਰਸੀ ਪੈਰਾਂ ਥੱਲੋਂ ਖਿਸਕ ਰਹੀ ਹੈ। ਮੈਨੂੰ ਐ ਮਹਿਸੂਸ ਹੋ ਰਿਹਾ ਹੈ ਕਿ ਪੰਜਾਬ ਦੇ ਲੋਕਾਂ ਨੇ ਉਸ ਦੇ ਨਾਲੋਂ ਨਾਤਾ ਤੋੜਨਾ ਸ਼ੁਰੂ ਕਰ ਦਿੱਤਾ ਹੈ।
ਤੇ ਜਿਹੜੀਆਂ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਸੱਥਾਂ ਦੇ ਵਿੱਚ, ਚੁਰਾਹਿਆਂ ਦੇ ਵਿੱਚ, ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਚੋਣ ਰੈਲੀਆਂ ਦੇ ਵਿੱਚ, ਮੈਨੀਫੈਸਟੋ ਵਿੱਚ ਵਾਅਦਾ ਕੀਤਾ ਸੀ ਲਿਖਤੀ, ਉਹਦੇ ਤੋਂ
ਕੁੱਲ ਮਿਲਾ ਕੇ ਪੰਜਾਬੀਓ, ਗੱਲ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੀ ਹੋ ਰਹੀ ਆ। ਗੱਲ ਲੰਬੀ ਹੋ ਜਾਣੀ ਹੈ, ਇਸ ਕਰਕੇ ਮੈਂ ਤੁਹਾਨੂੰ ਪਹਿਲੇ ਜਿਹੜੇ ਕਿ ਸ਼ਬਦ ਨੇ ਉਹ ਤੁਹਾਨੂੰ ਮੈਂ ਸੁਣਾ ਦਿੱਤੇ। ਪਹਿਲਾਂ ਤਾਂ ਮੈਂ ਹੀ ਕਹਿੰਦਾ ਸੀ ਵੀ ਜਿਸ ਦਿਨ ਉਹਦਾ ਅਸਤੀਫਾ ਤੇ ਜਾਂ ਕੁਰਸੀ ਦੇ ਉੱਤੋਂ ਬੰਦਾ ਆਊਗਾ ਥੱਲੇ, ਉਸੇ ਦਿਨ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਰਿਹਾਈ ਨੂੰ ਲੈ ਕੇ ਮੁਹਿੰਮ ਤੇਜ਼ ਹੋ ਜਾਣੀ ਹੈ। ਇਹੀ ਗੱਲ ਕਹਿੰਦਾ ਸੀ ਮੈਂ, ਤੇ ਮੈਨੂੰ ਕੀਤੇ ਜਾਂਦੇ ਸੀ ਕਮੈਂਟ ਕਈ ਆਪਣੇ ਦੋਸਤਾਂ ਦੁਆਰਾ, ਜਿਹੜੇ ਕਿ ਭਰਾ ਦੇਖਦੇ ਨੇ, ਵਿੱਚੋਂ ਕਈ ਨੈਗੇਟਿਵ ਸੋਚ ਹੁੰਦੀ ਹੈ ਬੰਦੇ ਦੀ, ਮੰਨਦੇ ਆ, ਤੇ ਕਈ ਭਰਾ ਉਹਨਾਂ ਦੇ ਜਵਾਬ ਕਮੈਂਟਾਂ ਦੇ ਵਿੱਚ ਹੀ ਦੇ ਰਹੇ ਸੀ ਵੀ deva Sidhu ਸੱਚ ਕਹਿ ਰਿਹਾ। ਤਾਂ ਉਹ ਤੁਹਾਡੇ ਸਾਹਮਣੇ ਸੱਚ ਆ ਰਿਹਾ। ਜਿਹੜੀ ਮੈਂ ਗੱਲ ਕਈ ਦਿਨ ਪਹਿਲਾਂ ਹਰ ਰੋਜ਼ ਬੋਲਦਾ ਸੀ, ਉਹ ਗੱਲ ਸਾਹਮਣੇ ਆ ਰਹੀ ਹੈ। ਸਾਡੇ ਪੰਜਾਬ ਦੇ ਵਿੱਚੋਂ ਜਿਹੜੇ ਆਗੂ ਬੰਦੇ ਨੇ ਉਹ ਬੋਲ ਰਹੇ ਨੇ। ਤਾਂ ਤੁਸੀਂ ਹੁਣ ਸਮਝੋ, ਪੰਜਾਬ ਦਾ CM ਡਰ ਚੁੱਕਿਆ ਤੇ ਜਨਤਾ ਉਹਦੀ ਸਾਥ ਜਿਹੜੀ ਕਿ ਹੈਗੀ ਸੀ ਛੱਡ ਚੁੱਕੀ ਹੈ। ਤੇ ਇੱਕ ਪਾਸੇ ਗੁਰੂ ਸਾਹਿਬ ਨੂੰ ਲੈ ਕੇ ਸਾਡੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਜੇਕਰ ਅੱਜ ਬਾਹਰ ਹੁੰਦਾ ਤਾਂ ਇਹ ਸਿੰਘਾਂ ਨੇ ਸਰਵਿਸ ਜ਼ਰੂਰ ਕੀਤੀ ਆ ਉਸ ਬੰਦੇ ਦੀ। ਤੇ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਹੁੰਦੇ ਤੇ ਬੰਦੇ ਦਾ ਹਸ਼ਰ ਕੀ ਹੋਣਾ ਸੀ? ਜਿਹੜੇ ਨੇ ਗੁਰੂ ਸਾਹਿਬ ਨੂੰ ਖੁਦ ਆਪਣੇ ਜਿਹੜਾ ਕੌਮ ਦਾ ਪਿਓ ਆ ਸਾਡਾ, ਸਾਡੀ ਯਾਨੀ ਜਿਹੜੀ ਕਿ ਸਾਡਾ ਤਾਜ ਮੰਨਦੇ ਆ ਅਸੀਂ ਗੁਰੂ ਸਾਹਿਬ ਨੂੰ, ਸਾਡੇ ਗੁਰੂ ਗ੍ਰੰਥ ਸਾਹਿਬ ਨੂੰ। ਤੇ ਗੁਰੂ ਸਾਹਿਬ ਤਾਂ ਆਪ ਸੀ ਜਿਹੜੇ ਉਹ ਤਾਂ ਬਹੁਤ ਜ਼ਿਆਦਾ ਪਵਿੱਤਰ ਗੱਲਾਂ ਬਾਤਾਂ, ਉਹਨਾਂ ਦੇ ਯੋਧਿਆਂ ਦੀਆਂ ਕੁਰਬਾਨੀਆਂ, ਤੇ ਉਹਨਾਂ ਨੂੰ ਕੋਈ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੇ ਪੰਜਾਬੀਓ, ਬਹੁਤ ਜ਼ਿਆਦਾ ਮੰਦਭਾਗੀ ਤੇ ਸ਼ਰਮ ਵਾਲੀ ਗੱਲ ਆ ਸਾਡੀ ਕੌਮ ਲਈ, ਸਾਡੇ ਸਿੱਖਾਂ ਲਈ, ਸਾਡੇ ਪੰਜਾਬੀ ਹੋਣ ਤੇ ਬੜੀ ਸ਼ਰਮ ਵਾਲੀ ਗੱਲ ਆ। ਤਾਂ ਉਸ ਬੰਦੇ ਨੇ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਨੂੰ, ਤਾਂ ਸਿੰਘਾਂ ਨੇ ਨਾਲ ਦੀ ਨਾਲ ਐਕਸ਼ਨ ਲਿਆ, ਤਾਂ ਉਹਦਾ ਸੋਧਾ ਲਾਇਆ। ਪਰ ਮੈਂ ਹੁਣ ਇੱਕ ਵੱਡੀ ਗੱਲ ਕਹੂੰਗਾ, SGPC ਜਿਹੜੀ ਸਾਡੇ ਪੰਜਾਬ ਦੇ ਵਿੱਚ ਅਕਾਲ ਤਖਤ ਸਾਹਿਬ ਦੀ, ਉਹ ਸੁੱਤੀ ਪਈ ਹੈ। ਮੈਂ ਕਹਿ ਕਿਉਂ ਰਿਹਾ? ਮੈਂ ਤਾਂ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਵੀ ਦੇਖੋ ਤੁਸੀਂ ਇੱਕ ਪਾਸੇ ਕਿੱਡਾ ਵੱਡਾ ਯਾਨੀ ਇੱਕ ਉਹਨੂੰ ਧਮਕੀ ਦਿੱਤੀ ਜਾ ਰਹੀ ਹੈ, ਤਾਂ ਉਹ ਵੀ ਸਿੰਘ ਕੈਟਾਗਰੀ ਦੇ ਤਾਂ ਸਾਰੇ ਆਪਾਂ ਇੱਕ ਹੀ ਆ ਗਏ ਨਾ। ਤਾਂ ਉਸ ਬੰਦੇ ਨੇ ਇੰਨੀਆਂ ਕੁਰਬਾਨੀਆਂ ਕਰ ਰਿਹਾ ਤੁਹਾਡੇ ਸਾਹਮਣੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਲਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਤਾਂ ਉਹਦੇ ਨਾਲ ਐਡਾ ਜ਼ੁਲਮ ਹੋ ਰਿਹਾ, ਉਹਨੂੰ ਧਮਕੀ ਤੇ ਧਮਕੀ ਉਹ ਬਾਬਾ ਦਵਾ ਰਿਹਾ ਜਿਹੜਾ ਕਿ ਉਹ ਸੀਗਾ, ਤੁਹਾਨੂੰ ਪਤਾ ਹੀ ਹੈ, ਮੈਂ ਨਹੀਂ ਕਹਿਣਾ ਚਾਹੁੰਦਾ।
ਪੰਜਾਬ ਮੈਂ ਕਹਿੰਦਾ ਵੀ ਦਲਦਲ ਦੇ ਵਿੱਚ ਜਾ ਰਿਹਾ। ਕਿਸੇ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਕਿਸੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ ਜਿਹੜੇ ਸਾਡੇ ਲੀਡਰ ਨੇ ਮਾੜੇ ਚੁਣੇ ਹੋਏ ਪੰਜਾਬ ਦੇ, ਇਹ ਉਹਨੂੰ ਅੰਦਰ ਰੱਖੀ ਬੈਠੇ ਨੇ ਜਾਣ ਬੁੱਝ ਕੇ NSA ਲਾ ਕੇ ਧੱਕੇ ਦੇ ਨਾਲ। ਤਾਂ ਜ਼ੁਲਮ ਨਹੀਂ ਹੋ ਰਿਹਾ ਪੰਜਾਬ ਦੇ ਉੱਤੇ, ਪੰਜਾਬ ਦੇ ਸਿੱਖਾਂ ਉੱਤੇ ਜਾਂ ਪੰਜਾਬੀਆਂ ਉੱਤੇ, ਤਾਂ ਹੋਰ ਕੀ ਨਹੀਂ ਹੈ। ਤੁਸੀਂ ਦੇਖੋ ਕਿਹੜੀ ਹੱਦ ਤੇ ਇੱਕ ਦੁਨੀਆ ਪਹੁੰਚ ਚੁੱਕੀ ਹੈ, ਇੱਕ ਪੰਜਾਬੀ ਬੰਦੇ ਦੁਆਰਾ ਗੁਰੂ ਸਾਹਿਬ ਨੂੰ ਗਾਲਾਂ ਕੱਢ ਰਿਹਾ। ਯਾਰ, ਕਮਾਲ ਹੋ ਗਈ ਸਾਡੇ ਪੰਜਾਬ ਦੀ। ਤਾਂ ਦੂਜੇ ਪਾਸੇ CM Bhagwant Mann, Singh ਨਾਮ ਲੱਗਦਾ ਹੋਵੇ ਪਿੱਛੇ ਤੇ ਕਾਰਵਾਈ ਨਹੀਂ ਕਰੇ ਯਾਰ ਬੰਦਾ, ਯਾਰ ਕਮਾਲ ਹੋ ਗਈ। ਇੱਧਰ ਭਾਈ ਅੰਮ੍ਰਿਤਪਾਲ ਸਿੰਘ, ਯਾਨੀ ਸਿੰਘ ਨਾਮ ਲੱਗਦਾ ਜਿਨ੍ਹਾਂ ਉੱਤੇ, ਉਹ ਕੁਰਬਾਨੀਆਂ ਕਰ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕਰਦਾ ਮੈਂ, ਤੇ ਸਿੰਘ ਨਾਮ ਦੇ ਬੰਦੇ ਜਿਹੜੇ ਕਿ DSP, SSP ਉਹਨੂੰ ਬਾਬੇ ਦੇ ਮਗਰ ਲੱਗ ਰਹੇ ਨੇ ਵੀ ਉਹਦੇ ਤੇ ਕਾਰਵਾਈ ਕਰ ਦਈਏ। ਪੁੱਠੀ ਸਿੱਧੀ ਹੋ ਰਹੀ ਹੈ ਸਾਡੇ ਜਨਤਾ ਜਿਹੜੀ ਪੰਜਾਬ ਦੀ ਹੈ, ਚਾਹੇ ਉਹ ਅਫਸਰ ਹੋਣ ਤੇ ਚਾਹੇ ਇਹੋ ਜਿਹੇ CM ਸਾਹਿਬ ਹੋਣ ਜਿਹੜੇ ਸਾਡੀ ਗੰਦੀ ਸਰਕਾਰ ਚੁਣੀ ਹੈ ਪੰਜਾਬ ਦੀ ਲੋਕਾਂ ਨੇ। ਦੇਖੋ, ਇਹਨਾਂ ਨੂੰ ਹਰ ਪਾਸੇ ਕਿੱਥੇ ਤਾਂ ਸਾਡੇ ਸਿੱਖਾਂ ਦਾ ਸਾਥ ਦੇਣਾ ਚਾਹੀਦਾ ਸੀ, ਤਾਂ ਕਿੱਥੇ ਇਹ ਉਹਨਾਂ ਦੇ ਉੱਤੇ ਜ਼ੁਲਮ ਕਰਦਿਆਂ ਦੇਖ ਵੀ ਰਹੇ ਨੇ ਤੇ ਕਰ ਵੀ ਰਹੇ ਨੇ। ਕਿਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ ਜ਼ੁਲਮ ਕਰ ਰਹੇ ਨੇ, ਜ਼ੁਲਮ ਗੁਰੂ ਸਾਹਿਬ ਨੂੰ, ਜਿਵੇਂ ਹੁਣ ਤੁਹਾਡੇ ਸਾਹਮਣੇ ਮੈਂ ਦੱਸ ਕੇ ਦਿਖਾ ਕੇ ਹਟਿਆ, ਤਾਂ ਇੰਨੇ ਮਤਲਬ ਮੰਦਭਾਗੀਆਂ ਘਟਨਾ, ਮਤਲਬ ਬੇਅਦਬੀ ਹੋ ਰਹੀਆਂ ਨੇ, ਉਹਨਾਂ ਨੂੰ ਦੇਖ ਵੀ ਰਹੇ ਨੇ ਤੇ ਜ਼ੁਲਮ ਕਰ ਵੀ ਰਹੇ ਨੇ, ਜ਼ੁਲਮ ਦੇਖ ਵੀ ਰਹੇ ਨੇ। ਤਾਂ ਮੈਂ ਕਹਿੰਦਾ ਵੀ ਇੱਕ ਪੰਜਾਬ ਦੀ ਸਟੇਟ ਚਲਾਉਣ ਵਾਲਾ CM Bhagwant Mann, ਸ਼ਰਮ ਆਉਣੀ ਚਾਹੀਦੀ ਹੈ ਉਹਨੂੰ, ਇਹਨਾਂ ਗੱਲਾਂ ਤੇ ਐਕਸ਼ਨ ਲੈਣਾ ਚਾਹੀਦਾ, ਵੱਡੇ ਪੱਧਰ ਤੇ ਕਾਨੂੰਨ ਬਣਾਉਣਾ ਚਾਹੀਦਾ ਵੀ ਜੇਕਰ ਭਾਈ ਕੋਈ ਵੀ ਬੇਅਦਬੀ, ਜਿਵੇਂ ਬੇਅਦਬੀ ਹੋ ਕਿਉਂ ਨਹੀਂ ਰਹੀ, ਕਿਤੇ ਸਿੱਖ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ, ਕੇਸ ਪੱਟੇ ਜਾਂਦੇ ਨੇ, ਯਾਰ ਕਮਾਲ ਆ। ਤੇ ਸਾਡੀ ਸਰਕਾਰ ਸੁੱਤੀ ਦੀ ਸੁੱਤੀ। SGPC ਆ ਜਿਹੜੀ, ਸਾਡੇ ਅਕਾਲ ਤਖਤ ਸਾਹਿਬ ਦੇ ਆਗੂ ਧਾਮੀ, ਉਹ ਵੀ ਸੁੱਤੇ ਪਏ ਨੇ। ਇਹ ਖੁਦ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਕਹੀ ਹੈ ਇਹ ਗੱਲ, ਹੋਰ ਵੀ ਆਗੂ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ ਇਕੱਲਾ। ਦੇਖੋ, ਪੰਜਾਬ ਬੜਾ, ਮੈਂ ਕਹਿੰਦਾ ਇੱਕ ਸ਼ਾਨਦਾਰ ਨਾਮ ਸੀ ਪੰਜਾਬ ਦਾ ਕਿਸੇ ਵਕਤ, ਯੋਧਿਆਂ ਦੇ ਨਾਮ ਤੋਂ, ਗੁਰੂਆਂ ਪੀਰਾਂ ਦੇ ਨਾਮ ਤੋਂ ਜਾਣਿਆ ਜਾਂਦਾ ਸੀ ਸਾਡਾ ਪੰਜਾਬ। ਅੱਜ ਵੀ ਹੈ, ਪਰ ਜਿਹੜੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਸਾਡੇ ਇਹੋ ਜਿਹੇ ਮੁੱਖ ਮੰਤਰੀ ਮਾੜੇ ਆ ਗਏ ਨੇ, ਇਹਨਾਂ ਨੇ ਬਹੁਤ ਜ਼ਿਆਦਾ, ਮੈਂ ਕਹਿੰਦਾ ਵੀ ਮਾੜਾ ਹਾਲ ਕਰ ਦਿੱਤਾ ਪੰਜਾਬ ਦਾ, ਨਸ਼ੇ ਵਧਾ ਦਿੱਤੇ, ਕੋਈ ਕਾਨੂੰਨ ਨਹੀਂ, ਕੋਈ ਇਹਨਾਂ ਦੀ ਕੋਈ ਪ੍ਰਕਿਰਿਆ ਨਹੀਂ ਆਉਂਦੀ ਕਿਸੇ ਗੱਲਬਾਤ ਤੇ। ਤਾਂ ਠੀਕ ਆ ਪੰਜਾਬੀਓ, ਮੈਂ ਤੁਹਾਨੂੰ ਜਿਹੜੀਆਂ ਤਿੰਨ ਅਪਡੇਟਾਂ ਦਿੱਤੀਆਂ ਨੇ, ਬੜੀਆਂ ਗੰਭੀਰ ਨੇ ਪੰਜਾਬ ਦੇ ਵਿੱਚ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ। ਵੈਸੇ ਜਿਹੜੇ ਮੁਹਿੰਮ ਤੇਜ਼ ਹੋ ਚੁੱਕੀ ਹੈ, ਇਹ ਬਹੁਤ ਵਧੀਆ ਲੱਗੀ, ਕਿਉਂਕਿ ਉਹਦੀ ਕੁਰਸੀ ਖਾਲੀ ਹੁੰਦੀ ਜਾ ਰਹੀ ਹੈ ਨਾ ਜਿਹੜੀ, ਇਹ ਬੜੀ ਅਹਿਮ ਗੱਲ ਬਣੂਗੀ। ਭਾਈ ਅੰਮ੍ਰਿਤਪਾਲ ਦੀ ਰਿਹਾਈ ਦਾ ਇਹ ਪਹਿਲਾ ਸਟੈਪ ਬਣੂਗੀ। ਤੁਹਾਡੇ ਸਾਹਮਣੇ ਮੇਰੀ ਗੱਲ ਇਹ ਯਾਦ ਰੱਖਣਾ ਤੁਸੀਂ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ ਦੇ ਵਿੱਚ।